ਨਾਲ ਦੀ ਨਾਲ ਤੋਂ ਨਾਲ ਦੀ ਨਾਲ ਤੁਹਾਨੂੰ ਸੀਸੀਟੀਵੀ ਫੁਟੇਜ ਵੀ ਵਿਖਾ ਰਹੇ ਹਾਂ ਕਿ ਅ, ਕਿਸ ਤਰ੍ਹਾਂ ਇਹਨਾਂ ਦੇ ਜੋ ਮਕੈਨਿਕ ਦੀ ਦੁਕਾਨ ਆ, ਉਸ ਤੋਂ ਬਾਹਰ ਚੋਰ ਪਹਿਲਾਂ ਰੇਕੀ ਕਰਦੇ ਆ ਤੇ ਉਸ ਤੋਂ ਬਾਅਦ ਮੋਟਰਸਾਈਕਲ ਲੈ ਕੇ ਫਰਾਰ ਹੋ ਜਾਂਦੇ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਇਹ ਦੋਨੋਂ ਚੋਰ ਜਿਹੜੇ ਆ ਅ, ਫੜੇ ਜਾਣ। ਹਾਂ ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹੀ ਕਹਿਣਾ ਚਾਹੁੰਦਾ ਕਿ ਚੋਰੀਆਂ ਬਹੁਤ ਵੱਧਦੀ ਵੱਧਦੀ ਜਾ ਰਹੀਆਂ। ਐਕਚੁਅਲੀ ਦੋ ਦਿਨ ਪਹਿਲਾਂ ਵੀ ਸਾਡੇ ਵਰਕਸ਼ਾਪ ਤੋਂ ਬੈਟਰੀ ਦੀ ਗੱਡੀ 'ਚੋਂ ਬੈਟਰੀ ਚੋਰੀ ਕਰ ਲਈ ਗਈ ਸੀ। ਉਹਨਾਂ ਦੀ ਵੀ ਸੀਸੀਟੀਵੀ ਫੁਟੇਜ ਤੇ ਵੀਡੀਓ ਅਸੀਂ ਪੁਲਿਸ ਵਾਲਿਆਂ ਨੂੰ ਦਿੱਤੀ ਸੀ ਤੇ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਫਿਰ ਜਦੋਂ ਤੁਸੀਂ ਬਲੌਂਗੀ ਥਾਣੇ ਦੇ ਵਿੱਚ ਗਏ ਤਾਂ ਕੌਣ ਮਿਲਿਆ ਉੱਥੇ ਤੇ ਕੀ ਕਹਿੰਦੇ ਪੁਲਿਸ ਮੁਲਾਜ਼ਮ?
ਪਹਿਲਾਂ ਤਾਂ ਕੋਈ ਮਿਲਿਆ ਨਹੀਂ, ਉਹ ਕਰੇ ਸੀ ਲੰਚ ਕਰਨ ਗਏ ਵੇ ਹੈ, ਕਦੇ ਇੱਧਰ ਜਾਓ। ਫਿਰ ਉਹਨਾਂ ਨੇ ਕਿਹਾ ਵੀ ਪਰਚਾ ਆਪਣਾ ਬਾਹਰ ਤੇ ਰਿਪੋਰਟ ਆਪਣੀ ਜੋ ਵੀ ਹੈ ਤਿਆਰ ਕਰਕੇ ਲੈ ਕੇ ਆਓ। ਤੇ ਉੱਥੋਂ
ਕਿਸ ਚੀਜ਼ ਦੀ ਰਿਪੋਰਟ? ਕਾ ਮੇਰੇ ਤਾਂ ਭਾਈ ਮੋਟਰਸਾਈਕਲ ਖੋ ਗਿਆ, ਮੈਂ ਕਾਹਦੀ ਰਿਪੋਰਟ ਲੈ ਕੇ ਆਣੀ ਹੈ?
ਮੈਂ ਕਿਹਾ ਸੀ ਜੀ, ਉਹ ਕਰੇ ਵੀ ਬਾਹਰ ਤੋਂ ਹੀ ਪ੍ਰਿੰਟ ਕਰਕੇ ਲੈ ਕੇ ਆਉਣਾ ਪਊਗਾ, ਸਾਡੇ ਕੋਲ ਇੱਧਰ ਕੋਈ ਸਾਧਨ ਨਹੀਂ ਹੈਗਾ ਜੀ।
ਅ, ਬੇਸ਼ੱਕ ਜ਼ਿਲ੍ਹੇ ਦੇ ਮੁਖੀ ਐਸਐਸਪੀ ਸਾਹਿਬ ਵੱਲੋਂ ਹਦਾਇਤਾਂ ਅ, ਜਿਹੜੀਆਂ ਉਹ ਥਾਣਿਆਂ ਨੂੰ ਕੀਤੀਆਂ ਹੋਈਆਂ ਕਿ ਜੇਕਰ ਕਿਸੇ ਦਾ ਕੋਈ ਅ, ਵਾਹਨ ਚੋਰੀ ਹੁੰਦਾ ਹੈ ਤੇ ਉਸ ਦੀ ਸ਼ਿਕਾਇਤ ਖੁਦ ਲਿਖੀ ਜਾਵੇ, ਪਰ ਜਿਨ੍ਹਾਂ ਦੇ ਕੋਲੇ ਗਏ ਸੀਗੇ ਉੱਥੇ ਦੇ ਪੁਲਿਸ ਮੁਲਾਜ਼ਮ ਨੇ ਕਿਹਾ ਕਿ ਆਪਣੀ ਐਪਲੀਕੇਸ਼ਨ ਹੈ ਜਿਹੜੀ ਬਾਹਰ ਤੋਂ ਲਿਖ ਕੇ ਲੈ ਕੇ ਆਓ, ਸਾਡੇ ਕੋਲ ਸਮਾਂ ਤੱਕ ਨਹੀਂ ਹੈ। ਅ, ਭਾਜੀ, ਮੋਟਰਸਾਈਕਲ ਕਿਹੜੇ ਰੰਗ ਦਾ ਸੀਗਾ? ਫਿਰ ਤੁਸੀਂ ਕੀ ਕੀ ਕੀਤਾ?
ਬਲੈਕ ਰੰਗ ਦਾ ਸੀ। ਐਕਚੁਅਲੀ ਉਸ 'ਚ ਦੋ ਲੋਕ ਲੱਗੇ ਵੇ ਸੀ। ਉਹਨਾਂ ਨੇ ਉੱਪਰਲਾ ਤਾਂ ਲੋਕ ਖੋਲ੍ਹ ਲਿਆ, ਨੀਚੇ ਜਿਹੜਾ ਤੇਲ ਨੂੰ ਟੈਂਕੀ ਨੂੰ ਲੋਕ ਲੱਗਿਆ ਹੋਇਆ ਸੀ ਇੱਕ ਅਲੱਗ ਤੋਂ, ਉਹ ਉਹਨਾਂ ਨੇ ਨਹੀਂ ਖੋਲ੍ਹਿਆ।
ਹੂੰ
ਫੁਟੇਜ 'ਚ ਦਿਖਿਆ ਉਹ ਵੱਧ ਤੋਂ ਵੱਧ ਅੱਧਾ ਕੁ ਕਿਲੋਮੀਟਰ ਚੱਲ ਸਕਦਾ ਸੀ।
ਹੂੰ
ਬਟ ਅਸੀਂ ਸਾਰੇ ਜਿਹੜੇ ਪਿੰਡ ਬੱਲੋ ਮਾਜਰਾ ਵੀ ਨਜ਼ਦੀਕ ਪੈਂਦਾ ਵੀ ਆਰ ਪੰਜਾਬ ਮਾਲ ਕੋਲ, ਹੋਰ ਵੀ ਸੀਸੀਟੀਵੀ ਫੁਟੇਜ ਜਿਹੜੀ ਅਸੀਂ ਦੇਖੀਆਂ, ਬਟ ਉੱਥੇ ਤੋਂ ਨਿਕਲ ਕੇ ਉਹ ਫਿਰ ਧੱਕਾ ਜਾਂ ਦੋ ਬੰਦੇ ਦੋ ਅੱਗੇ ਜਾ ਕੇ ਗੱਡੀ 'ਚ ਕਿਸ ਤਰ੍ਹਾਂ ਲੋਡ ਕੀਤਾ, ਉਹ ਤੋਂ ਅੱਗੇ ਜਾ ਕੇ ਅੱਧਾ ਕਿਲੋਮੀਟਰ ਬਾਅਦ ਉਹ ਮੋਟਰਸਾਈਕਲ ਦਿਖਿਆ ਹੀ ਨਹੀਂ।
ਹੂੰ ਹੂੰ
ਨਾ ਤਾਂ red road red light cross ਕੀਤੀ। ਉਹ ਪੁਲਿਸ ਵਾਲੇ ਉੱਥੇ ਜਿਹੜੇ ਟ੍ਰੈਫਿਕ ਖੈੜ ਦੇ ਨਾਲ ਜਿਹੜਾ ਬਿਆਸੀ ਵਾਲਾ ਰੋਡ ਹੈ, ਉੱਥੇ ਸੀਸੀਟੀਵੀ ਫੁਟੇਜ ਜਿਹੜੀ ਕੈਮਰੇ ਲੱਗੇ ਹੋਏ ਨੇ ਚਲਾਨ ਚਲੂਨ, ਮੇਰਾ ਦੋ ਵਾਰ ਉਹਨਾਂ ਨੇ ਆਪਣਾ ਬਿਨ ਵਿਦਆਊਟ ਹੈਲਮਟ ਦਾ ਚਲਾਨ ਹੋਇਆ ਵਾ, ਜਦ ਕਿ ਦੂਜਾ ਕੋਈ ਬਾਈਕ ਚਲਾ ਰਿਹਾ ਸੀ। ਤਾਂ ਮੈਂ ਉਹਨਾਂ ਨੂੰ ਕਿਹਾ ਵੀ ਇਹਦੀ ਫੁਟੇਜ ਦਿਖਾ ਦਿਓ ਸਾਨੂੰ ਵੀ ਇੱਧਰ ਨੂੰ ਕਿੱਧਰ ਨੂੰ ਕ੍ਰੋਸ ਕੀਤੇ ਕਰਕੇ ਗਏ ਹੈ, ਕਿਉਂਕਿ ਜ਼ਿਆਦਾ ਦੂਰ ਨਹੀਂ ਹੈਗਾ, ਜ਼ਿਆਦਾ ਜ਼ਿਆਦਾ ਅੱਧਾ ਕਿਲੋਮੀਟਰ ਦੀ ਦੂਰੀ 'ਤੇ ਹੈ ਜੀ ਉਹ।
ਨਹੀਂ, ਉਹ ਮੋਟਰਸਾਈਕਲ ਚਲਾਨ ਵੀ ਹੋਇਆ ਫਿਰ ਜਦ ਤੁਹਾਨੂੰ ਮੈਸੇਜ ਆਇਆ ਕੋਈ ਅ, ਪਹਿਲ ਪੁਰਾਣਾ ਹੋਇਆ ਤਾਂ ਅੱਜ ਹੋਇਆ?
ਹਾਂਜੀ, ਪੁਰਾਣਾ, ਅੱਜ ਨਹੀਂ, ਪੁਰਾਣਾ ਹੋਇਆ ਜੀ।
ਹੂੰ
ਤੇ ਉਸੀ ਉਸੀ ਬੇਸ 'ਤੇ ਸਾਨੂੰ ਪਤਾ ਸੀ ਕਿ ਇਹ ਫੁਟੇਜ ਸੀਸੀਟੀਵੀ ਜਿਹੜੇ ਕੈਮਰੇ ਲਗਾਏ ਹੋਏ ਆ ਇਹ ਚੱਲਦੇ ਨੇ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਇਹਦੀ ਦਿਖਾ ਦਿਓ, ਉਹ ਕਹੇ ਵੀ ਸਾਡੇ ਕੋਲ ਅਥਾਰਟੀ ਨਹੀਂ ਹੈ, ਇਹ ਨਹੀਂ ਪਤਾ ਸਾਨੂੰ ਵੀ ਇਹਨਾਂ ਦਾ ਜਿਹੜਾ ਉਹ ਆਪਣਾ ਰਿਕਾਰਡ ਹੁੰਦਾ ਵੀ ਕਿੱਥੇ ਕੁ ਨੂੰ ਹੈ।
ਅਪੀਲ ਕੀ ਕਰਦੇ ਹੋ ਆਖਰ ਦੇ ਵਿੱਚ ਲੋਕਾਂ ਨੂੰ ਤੇ ਪੁਲਿਸ ਨੂੰ?
ਦੇਖੋ ਜੀ, ਮੈਨੂੰ ਪੁਲਿਸ ਵਾਲਿਆਂ ਦਾ ਜੋ ਕੰਪਲੇਂਟ ਲਿਖਾਈ ਉਹਨਾਂ 'ਤੇ ਤਾਂ ਕੋਈ ਭਰੋਸਾ ਹੈ ਨਹੀਂ, ਕਿਉਂਕਿ ਉਹਨਾਂ ਨੇ ਕੋਈ ਬਾਂਹ ਨਹੀਂ ਫੜਾਈ ਮੈਨੂੰ। ਤੇ ਮੇਰੀ ਮੀਡੀਆ ਦੇ ਨਾਲ ਹੀ ਇਹੀ ਰਿਕੁਐਸਟ ਹੈ ਕਿ ਜੇ ਕਿਸੇ ਨੂੰ ਕਿਤੇ ਦਿਖਦਾ ਪੀ ਬੀ ਪੈਂਹਠ ਏ ਈ ਚੁਰਾਸੀ ਅਠਾਰਾਂ ਪੈਸ਼ਨ ਐਕਸ ਪ੍ਰੋ ਹੈ, ਮੋਹਾਲੀ ਦਾ ਨੰਬਰ ਹੈ ਜੀ। ਜੇ ਕਿਸੇ ਨੂੰ ਦਿਖੇ, ਕਾਲੇ ਰੰਗ ਦਾ ਜੀ, ਪਿੱਛੇ ਧੀਮਾਨ ਲਿਖਿਆ ਵਾ ਜੀ। ਅਗਰ ਕਿਤੇ ਕਿਸੇ ਨੂੰ ਮਿਲਦਾ ਤਾਂ ਮੇਰੇ ਨੰਬਰ ਕੰਟੈਕਟ ਨੰਬਰ ਹੈ ਜੀ nine six four six five three five two six zero. ਮੈਨੂੰ ਇਸ ਨੰਬਰ 'ਤੇ ਕੰਟੈਕਟ ਕਰਕੇ ਭਾਲ ਕਰਨ ਵਿੱਚ ਮੇਰੀ ਮਦਦ ਕਰਨੀ।